ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਜ਼ਿਆਦਾ ਵੀਰ ਕਹਿੰਦੇ ਨੇ ਵੀ ਤੁਸੀਂ ਕੰਮ ਕੀ ਕਰਦੇ ਹੋ। ਅੱਜ ਜੀ ਤੁਹਾਨੂੰ ਦਿਖਾ ਦਈਏ ਕੰਮ। ਆਪਾਂ ਟਰੱਕ ਚਲਾਉਂਦੇ ਆ, ਠੀਕ ਹੈ ਜੀ। ਸਵੇਰੇ ਛੇ ਕੁ ਵਜੇ ਸਟਾਰਟ ਕਰ ਲਈਦਾ। ਹਾਂਜੀ, ਤੇ ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਵਾਹਿਗੁਰੂ ਕਿਰਪਾ ਕਰੇ ਤੇ ਤੁਹਾਨੂੰ ਸਾਰਿਆਂ ਨੂੰ ਇਹ ਵਲੌਗ ਵਧੀਆ ਲੱਗੇ, ਕਿਉਂਕਿ ਤੁਹਾਡੇ ਕਰਕੇ ਹੀ ਆਪਾਂ ਇਹ ਕਰਨ ਲੱਗੇ ਆ ਜੀ। ਮਹਾਰਾਜ ਦਇਆ ਕਰੇ। ਆਵਾਜ਼ ਵੂਜ ਦੀ ਥੋੜੀ ਪ੍ਰੋਬਲਮ ਹੋ ਗਈ ਤੇ ਆਪਣਾ ਐਡਜਸਟ ਕਰ ਲਿਓ। ਆਪਣੇ ਵੱਲੋਂ ਤੇ ਆਪਾਂ ਵਧੀਆ ਹੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਠੀਕ ਹੈ ਜੀ। ਤੇ ਆਪਾਂ ਮਿੱਤਰੋ ਚਲਾਈਦਾ ਟਰੱਕ। ਬਹੁਤ ਵੀਰ ਕਹਿੰਦੇ ਨੇ ਵੀ ਤੁਹਾਡਾ ਕੰਮ ਕੁਮ ਵੀ ਤੁਸੀਂ ਕਰਦੇ ਇਹ ਕੀ ਆ, ਵਿਹਲੇ ਰਹਿੰਦੇ। ਦੇਖੋ ਜੀ, ਇਹ Canada ਆ, ਅਸੀਂ ਕਿਹੜਾ ਪੰਜਾਬ ਰਹਿਣ ਡਏ ਆ। ਇੱਥੇ ਸਭ ਕੁਝ ਮੁੱਲ ਦਾ, ਖਾਣਾ ਪੀਣਾ, ਰਹਿਣਾ ਸਹਿਣਾ, ਠੀਕ ਆ। ਇੱਥੇ ਇੱਦਾਂ ਦੀ ਕੋਈ ਚੀਜ਼ ਹੀ ਨਹੀਂ ਹੈ ਜਿਹੜੀ ਤੁਸੀਂ ਕਹੋ ਵੀ ਆਪਾਂ ਅਫੋਰਡ ਕਰ ਸਕਦੇ ਹਾਂ। ਤੇ ਬਿਨਾਂ ਕੰਮ ਤੋਂ ਇੱਥੇ ਗੁਜ਼ਰ ਨਹੀਂ ਹੁੰਦੀ। ਕੰਮ ਕਰਨਾ ਬਹੁਤ ਲਾਜ਼ਮੀ ਆ। ਇੱਕ ਕੰਮ ਨਾਲ ਵੀ ਇੱਥੇ ਗੱਲ ਨਹੀਂ ਬਣਦੀ, ਇੱਥੇ ਦੋ ਦੋ ਤਿੰਨ ਤਿੰਨ ਕੰਮ ਕਰਨੇ ਪੈਂਦੇ ਆ ਜੇ ਇਹਦੇ ਕੋਲ ਬਣਾਉਣਾ। ਤੇ ਜੇ ਫਿਰ ਮਤਲਬ ਕਿ ਆਪਣਾ ਟਾਈਮ ਪਾਸ ਜੇ ਕਰਨਾ ਵਾ, ਫਿਰ ਤੁਸੀਂ ਜੋ ਮਰਜ਼ੀ ਕਰੀ ਜਾਓ, ਠੀਕ ਆ। ਛੋਟਾ ਮੋਟਾ ਕੰਮ ਇੱਦਾਂ ਹੁੰਦਾ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ। ਤੇ ਇਹ ਆਪਣਾ ਕੰਮ ਆ, ਇੱਥੇ ਹੀ ਆਪਾਂ ਰੋਟੀ ਪਾਣੀ ਖਾਣਾ। ਇੱਥੇ ਜੇ ਕਿਤੇ ਦਰਖਤ ਦਰੁਖਤ ਕਿਤੇ ਮਿਲ ਗਿਆ, ਟਾਈਮ ਥੋੜਾ ਖਾਲੀ ਮਿਲਿਆ, ਇੱਥੇ ਆਪਾਂ ਸੌਂ ਜਾਣਾ ਘੜੀ। ਤੇ ਇਦਾਂ ਕਰਕੇ Life ਚੱਲਦੀ ਹੈ। ਕਈ ਵੀਰ ਕਹਿੰਦੇ ਨੇ ਵੀ ਤੁਸੀਂ ਜ਼ਰੂਰ ਟਰੱਕ ਦਾ ਵਿਖਾਓ, ਫੇਰ ਹੀ ਪਤਾ ਲੱਗੂਗਾ ਵੀ ਤੁਸੀਂ ਕੰਮ ਕਰਦੇ ਆ ਨਾ, ਮੋਟੀਵੇਸ਼ਨ ਮਿਲੂਗੀ। ਤੇ ਮੈਂ ਕਿਹਾ ਵੀ ਯਾਰ ਵੀ ਆਪਣੀ ਫੀਲਡ ਦਾ ਜ਼ੋਰ ਵਿਖਾਉਣਾ ਪਾਵਰ ਲਿਫਟਿੰਗ ਦਾ ਜਾਂ ਜੋ ਵੀ ਮੈਂ ਕਰਦਾ ਆ Gym ਦਾ, ਵੀ ਯੂਥ ਮੋਟੀਵੇਟ ਹੋਵੇ। ਦੇਖੋ, ਮੋਟੀਵੇਸ਼ਨ ਤਾਂ ਕਰੀਦੀ ਆ ਵੀ ਜਿਹੜੇ ਹਾਲਾਤ ਆਪਾਂ ਦੇਖੇ ਨੇ ਸਾਡੇ ਘਰਾਂ 'ਚ ਵੀ, ਸਾਡੇ ਪਿੰਡ 'ਚ ਵੀ, ਸਾਡੇ ਨਾਲ ਸਾਡੇ ਜਿਗਰੀ ਯਾਰ ਦੋਸਤ, ਉਹਨਾਂ ਨੇ ਵੀ ਜਿਹੜਾ ਨਸ਼ਾ ਆ ਉਹ ਕਿਤੇ ਨਾ ਕਿਤੇ ਲੱਗ ਜਾਂਦਾ। ਉਹ ਲੱਗਦਾ ਉਦੋਂ ਆ ਜਦੋਂ ਬੰਦਾ ਵਿਹਲਾ ਹੋਵੇ, ਸੰਗਤ ਬੜੀ ਮਾੜੀ ਹੋਵੇ, ਕੁਝ ਕਰਦਾ ਕੁਰਦਾ ਨਾ ਹੋਵੇ, ਤੇ ਮਜਬੂਰੀ ਦੇ ਵਿੱਚ ਸ਼ੌਂਕ ਸ਼ੌਂਕ 'ਚ ਇਹ ਕੰਮ ਚੱਲ ਪੈਂਦਾ ਹਨਾ, ਜੋ ਕਿ ਬਹੁਤ ਮਾੜਾ ਆ। ਤਾਂ ਕਰਕੇ ਕਰੀਦਾ, ਕਿਉਂਕਿ ਬਹੁਤ ਜਦੋਂ ਆਪਾਂ ਬਾਣਾ ਪਾ ਕੇ ਕਰੀਦਾ, ਬਾਣੇ 'ਚ ਰਹੀਦਾ, ਤੇ ਬਾਣੇ ਦਾ ਪ੍ਰਤਾਪ ਬੜਾ, ਕਿਉਂਕਿ ਬਾਣਾ ਜਿਹੜਾ ਹੈ ਕਲ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਬਾਣਾ ਵਾ। ਤੇ ਉਹਦੇ ਕਰਕੇ ਜਿਹੜੇ ਵੀਰ ਭਰਾ ਆ ਹੋਰ ਜੁੜਦੇ ਨੇ ਵੀ ਯਾਰ ਵਾਕਿਆ ਹੀ ਵੀ ਬੰਦਾ ਹੈਗਾ ਕੋਈ।
ਵੀ ਇਹ ਤੇ ਜੇ ਇਹ ਬਾਣੇ 'ਚ ਰਹਿ ਕੇ, ਮਤਲਬ ਕਿ Canada ਵਰਗੇ ਦੇਸ਼ ਵਿੱਚ ਰਹਿ ਕੇ, ਜਿੱਥੇ ਇੰਨੀ ਬਰਫ਼ ਪੈਂਦੀ ਆ, ਮਾਡਰਨ ਕਲਚਰ ਆ, ਲੋਕੀ ਮਤਲਬ ਹੋਰ ਕੰਮਾਂ 'ਚ ਪਏ ਨੇ, ਜਿੱਥੇ ਸਿੱਧੇ ਬੰਦੇ ਜਾ ਕੇ ਪੁੱਠੇ ਹੋ ਜਾਂਦੇ ਨੇ, ਉੱਥੇ ਮਤਲਬ ਕਿ ਜੇ ਇਦਾਂ ਦਾ ਕੋਈ ਵਿਅਕਤੀ ਕੰਮ ਕਰ ਸਕਦਾ, ਅਸੀਂ ਕਿਉਂ ਨਹੀਂ? ਦੇਖੋ, ਇਹ ਕੋਈ ਮਾਨ ਹੰਕਾਰ ਨਹੀਂਗਾ, ਇਹ ਭਰੋਸਾ ਆ ਆਪਣੇ ਗੁਰੂ ਦੇ। ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਮਹਾਰਾਜ ਤੇ ਬਹੁਤ ਜ਼ਿਆਦਾ ਭਰੋਸਾ, ਪ੍ਰੇਮ ਆ। ਸਾਨੂੰ ਪਤਾ ਹੈ ਵੀ ਸਾਡਾ ਸਤਿਗੁਰੂ ਸਮਰੱਥ ਆ, ਸਾਡਾ ਮਹਾਰਾਜ ਕੁਝ ਵੀ ਕਰ ਸਕਦਾ। ਥਾਪੜਾ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਲੈ ਕੇ ਚੱਲੀਦਾ ਹੈ, ਕੰਮ ਤੇ ਆਈਦਾ, Gym 'ਚ ਜਾਈਦਾ, ਕਿਤੇ ਵੀ, ਹਨਾ। ਸਿੱਧੀ ਗੱਲ ਆ ਵੀ ਜਿਹਨੂੰ ਕਹਿੰਦੇ ਨੇ ਵੀ ਸਿਲੰਡਰ, ਉਹ ਕਰਨ ਵਾਲੀ ਗੱਲ ਆ ਵੀ ਮਹਾਰਾਜ ਜੋ ਕਰ ਸਕਦੇ ਤੁਸੀਂ ਕਰ ਸਕਦੇ, ਸਾਡੇ 'ਚ ਨਹੀਂ ਨਾ ਕੋਈ ਸ਼ਕਤੀ ਆ, ਨਾ ਸਾਡੇ ਪੱਲੇ ਕੁਛ ਹੈ, ਤੇ ਦਇਆ ਕਰਕੇ ਆਪਣਾ ਕਾਰਜ ਆਪ ਕਰਾ ਲਿਓ। ਬਲ ਤੁਹਾਡਾ ਹੋਣਾ ਹੈ, ਸਰੀਰ ਵੀ ਤੁਹਾਡਾ। ਜਦੋਂ ਤੁਸੀਂ ਇਦਾਂ ਚੱਲੋਗੇ ਫਿਰ ਦੁਨੀਆ ਵਿੱਚ ਕੋਈ ਤਾਕਤ ਨਹੀਂ ਬਣੀ ਜਿਹੜੀ ਤੁਹਾਨੂੰ ਹਰਾ ਜੇ। ਠੀਕ ਹੈ ਜੀ। ਤੇ ਇਹ ਗੱਲਾਂ ਸੀਗੀਆਂ, ਹੁਣ ਅੱਗੇ ਅੱਗੇ ਤੁਹਾਨੂੰ ਦਿਖਾਈ ਜਾਵਾਂਗੇ ਜੋ ਜੋ ਵੀ ਕਾਰਜ ਬਾਰਜ ਚੱਲ ਰਿਹਾ। ਜਿਹੜੇ ਵੀਰ ਸੋਚਦੇ ਨੇ ਵੀ ਯਾਰ ਇਹ ਮਤਲਬ ਕਿ ਜੋ ਦਿਖਾਉਂਦੇ ਨੇ ਉਹ ਖਾਂਦੇ ਪੀਂਦੇ ਹੋਣਗੇ ਕਿ ਨਹੀਂ, ਤੇ ਤੁਹਾਨੂੰ ਇਦਾਂ ਦੀ ਕੋਈ ਗੱਲ ਨਹੀਂ, ਆਪਾਂ ਇਦਾਂ ਦੇ ਬੰਦੇ ਨਹੀਂ ਗੇ। ਜੇ ਆਪਾਂ ਪੀਜ਼ਾ ਖਾਈਦਾ ਤੇ ਪੀਜ਼ਾ ਦਿਖਾਈਦਾ, ਜੇ ਆਪਾਂ ਬਾਹਰੋਂ ਰੋਟੀ ਖਾਈਦੀ ਬਾਹਰੋਂ ਰੋਟੀ ਦਿਖਾਈਦੀ, ਕਿਉਂਕਿ ਦੇਖੋ ਅਸੀਂ ਹਰ ਇੱਕ ਬੰਦੇ 'ਚ ਵਿਚਰੇ ਹਾਂ, ਸਾਨੂੰ ਪਤਾ ਵੀ ਕਿਹਦੇ ਕਿੰਨੇ ਕੁ ਪੱਲੇ ਜਾਂ ਕੀ ਆ। ਮੂਰਖ ਬਣਾਉਣੇ ਦੀ ਗੱਲ ਆ। ਮੈਂ ਜੋ ਖਾਣਾ ਆ ਮੈਂ ਕਦੀ ਨਹੀਂ ਆਣਾ ਤੁਸੀਂ ਖਾਓ, ਕਿਉਂਕਿ ਦੇਖੋ ਮੇਰਾ ਸਿਸਟਮ ਹੋ ਰਿਹਾ, ਮੈਂ ਇੱਥੋਂ ਜਾ ਕੇ ਮੈਂ ਉੱਦਾਂ ਦਾ ਨਹੀਂ ਆ ਵੀ ਇੱਥੋਂ ਕੰਮ ਤੋਂ ਬਾਅਦ ਰੋਂਦੇ ਢੈਂਦੇ ਜਾਣਾ, ਡਿੱਗਦੇ ਜੇ ਫਿਰਨਾ। ਆਪਾਂ ਤਾਂ ਇੱਦਾਂ ਤਿਆਰ ਬਰ ਤਿਆਰ। ਤੇ ਡਾਈਟ ਤੁਹਾਨੂੰ ਦਿਖਾ ਦਿੰਦੇ ਆ, ਜਿਹੜੀ ਸ਼ੁਰੂਆਤ ਦੀ ਦਿਨ ਦੀ ਪਹਿਲੀ ਡਾਈਟ ਆ ਜੀ, ਉਹ ਮੈਂ ਆਹ ਦੁੱਧ ਦਾ ਸਾਰਾ ਇੱਥੇ ਤੱਕ ਭਰ ਕੇ ਲਿਆਂਦਾ ਸੀਗਾ, ਥੋੜ੍ਹੀ ਵਿੱਚ ਇਹ 'ਚ ਪਾਈ ਚਾਕਲੇਟ ਜੀ, ਜੇ ਤੁਹਾਨੂੰ ਦਿਖਦੀ ਹੋਊਗੀ ਥੱਲੇ, ਠੀਕ ਹੈ। ਇਹ ਮੈਂ ਸਾਰਾ ਪੀ ਗਿਆ, ਇਹ ਦੇਖ ਵੀ ਲੋਗੇ ਤੇ ਕਹੋ ਦਿਖਾਈ ਜਾਂਦੇ ਪੀਂਦੇ ਹੈ ਨਹੀਂ ਆਪ, ਤੇ ਖਾਲੀ ਤੇ ਆਪੇ ਹੋ ਨਹੀਂ ਸਕਦਾ, ਪੀਣ ਤੇ ਨਾਲ ਹੀ ਹੋਣਾ। ਦੁੱਧ ਘਿਓ ਖਾਓ ਮਿੱਤਰੋ, ਜੇ ਤਾਕਤ ਸਰੀਰ 'ਚ ਪਾਉਣੀ ਆ, ਜੇ ਇਹਦੇ ਲਿਫਟਾਂ ਕਰਨੀਆਂ ਹੈਵੀ, ਤੇ ਜੇ ਟਾਈਮ ਪਾਸ ਜਿਹਾ ਕਰਨਾ ਵਾ ਫਿਰ ਨਹੀਂ ਜੇ ਗੱਲ ਬਣਨੀ। ਦੇਖੋ ਮੈਂ ਨਹੀਂ ਆਂਦਾ ਵੀ ਤੁਸੀਂ ਸਾਰੇ ਜਣੇ ਦੁੱਧ ਪੀਓ, ਜਿਹੜਾ ਪੀ ਸਕਦਾ ਉਹ ਪੀਵੇ, ਜਿਹੜਾ ਨਹੀਂ ਪੀ ਸਕਦਾ ਉਹ ਆਪਣਾ ਦੇਖ ਲੇ। ਮੈਂ ਪੀਂਦਾ ਆ, ਜੋ ਤੁਸੀਂ ਮੈਨੂੰ ਪੁੱਛਦੇ ਤੁਸੀਂ ਆਪਣਾ ਦੱਸੋ, ਮੈਂ ਤੇ ਦੱਸ ਰਿਹਾ ਆਪਣਾ, ਮੈਨੂੰ ਕਿਸੇ ਦਾ ਨਹੀਂ ਪਤਾ। ਜਿਹਨੂੰ ਸਹੀ ਲੱਗਦਾ ਉਹ ਪੀ ਲੇ, ਜਿਹਨੂੰ ਨਹੀਂ ਸਹੀ ਲੱਗਦਾ ਨਾ ਪੀਵੇ। ਤੇ ਇਹ ਤੋਂ ਅਗਲੀ ਮੀਲ ਜਿਹੜੀ ਆਪਣੀ ਹੈਗੀ ਆ, ਉਹ ਹੈਗੀਆਂ ਪਰੌਂਠੀਆਂ ਤੇ ਗੰਢੇ ਦੀ ਸਬਜ਼ੀ ਨਾਲ। ਠੀਕ ਹੈ ਜੀ, ਇਹ ਵੀ ਤੁਹਾਨੂੰ ਜਾ ਕੇ ਜਦੋਂ ਸਟਾਪ ਤੇ ਰੁਕਾਂਗੇ ਨਾ, ਤਾਂ ਭੁੱਖ ਜੀ ਥੋੜ੍ਹੀ ਲੱਗਦੀ, ਫਿਰ ਦਿਖਾਵਾਂਗੇ। ਤੇ ਆਹ ਗੱਲਬਾਤ ਆ, ਕੋਈ ਇਦਾਂ ਦੀ ਕੋਈ ਭਸਮ ਨਹੀਂ ਖਾਣ ਦੇ ਜਿਹੜੀ ਦੁਨੀਆ ਤੋਂ ਅਲੱਗ ਹੋਵੇ। ਇਹ ਜਿਹੜਾ ਮਾਈਂਡ ਸੈਟ ਹੈ ਨਾ, ਬਸ ਇਹ ਸਟਰੋਂਗ ਆ, ਇਹਨੂੰ ਹੀ ਤਾਕਤਵਰ ਕਰਨਾ ਪੈਂਦਾ ਵੀ ਯਾਰ ਮੈਂ ਕੁਝ ਕਰਨਾ ਆ ਤੇ ਮੈਂ ਪਿੱਛੇ ਨਹੀਂ ਹਟਣਾ। ਚਲੋ ਥੋੜ੍ਹਾ ਜਿਹਾ ਹਾਈਵੇ ਤੇ ਚੜ੍ਹ ਜਾਈਏ ਤੇ ਫਿਰ ਤੁਹਾਨੂੰ ਮਿਲਦੇ ਆ, ਨਾਲੇ ਤੁਹਾਨੂੰ ਅਗਲਾ ਸ਼ਹਿਰ ਵਿਖਾਉਂਦੇ, ਬੜਾ ਖੂਬਸੂਰਤ ਸ਼ਹਿਰ ਆ। ਮਾੜੀ ਮਾੜੀ ਠੰਡ ਵੀ ਹੋਣ ਲੱਗ ਪਈ Canada 'ਚ ਤੇ ਮੀਂਹ ਪੈਣ ਲੱਗ ਪਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਇਆ ਕਰਨ, ਅੱਗੇ ਵਿਖਾਉਂਦੇ ਹੁਣ ਤੁਹਾਨੂੰ ਬਲੌਗ। ਹਾਂਜੀ, ਬਹੁਤ ਹੀ ਵਧੀਆ ਇਲਾਕਾ ਜਿੱਥੇ ਆਪਾਂ ਆ ਚੁੱਕੇ ਹਾਂ। ਦੇਖੋ ਜੀ, ਦੇਸ਼ ਤੇ ਆਪਣਾ ਨਹੀਂਗਾ ਪਰ ਕਸਰ ਕੋਈ ਨਹੀਂ। ਆਹ ਸਾਰੀ ਮੱਕੀ ਆ, ਆਹ ਮਕਈ ਲਾਈ ਗੋਰਿਆਂ ਨੇ, ਜੇ ਤੁਸੀਂ ਦੇਖੋਗੇ ਧਿਆਨ ਨਾਲ। ਆਹ ਪੈਲੀਆਂ ਪੂਲੀਆਂ ਇਹਨਾਂ ਨੇ ਖਾਲੀ ਰੱਖੀਆਂ। ਵੇਖੋ ਹਰਿਆਲੀ ਕਿੰਨੀ ਆ, ਕੁਦਰਤ ਦਾ ਇੱਕ ਵੱਖਰਾ ਹੀ ਨਜ਼ਾਰਾ ਇੱਥੇ। ਵਾਹਿਗੁਰੂ। ਅਗਰ ਤੁਸੀਂ ਦੇਖੋਗੇ ਆਹ ਸਾਰੀ ਬਹੁਤ ਹੀ ਵਧੀਆ ਫਸਲ ਲਾਈ ਆ। ਸਾਹਮਣੇ ਜੋ ਹੈਗਾ ਆ ਉਹ ਹੈਗਾ ਜੀ ਡੇਅਰੀ ਫਾਰਮ, ਤੇ ਗਾਈਆਂ ਇੱਥੋਂ ਦਿਖਣ ਡੀਆਂ, ਲੈਂਸ 'ਚ ਥੋੜਾ ਬਲਰ ਹੋ ਜਾਣਗੀਆਂ। ਕਈ ਜਗ੍ਹਾ ਇਦਾਂ ਦੀਆਂ ਨੇ ਜਿੱਥੇ ਇਹਨਾਂ ਨੇ ਭੇਡਾਂ ਵੀ ਰੱਖੀਆਂ, ਸਾਰਾ ਆਲਾ ਦੁਆਲਾ ਕਵਰ ਕੀਤਾ ਆ ਤੇ ਇਹਨਾਂ ਦੀ ਜ਼ਮੀਨ ਜਿਹੜਾ ਇਹਨਾਂ ਦੀ ਆਪਣੀ ਪ੍ਰਾਪਰਟੀ ਹੈ ਨਾ, ਕੋਈ ਜਾ ਨਹੀਂ ਸਕਦਾ। ਇਹ ਆ ਜੀ ਇੱਕ ਟਰੱਕ ਡਰਾਈਵਰ ਦੀ Life. ਜੇ ਤੁਹਾਨੂੰ ਵਧੀਆ ਲੱਗੇ, ਕੰਮ ਦੇ ਨਾਲ ਨਾਲ ਹੀ ਆਪਾਂ ਵਲੌਗ ਬਣਾ ਰਹੇ ਹਾਂ। ਬੜੇ ਬੰਦੇ ਕਹਿੰਦੇ ਨੇ ਤੁਹਾਡੇ ਕੋਲ ਟਾਈਮ ਕਦੋਂ ਲੱਗਦਾ? ਆਹ ਤੁਹਾਨੂੰ ਅਜੇ ਟਾਈਮ ਹੀ ਦਿਖਾ ਰਹੇ ਹਾਂ। ਟਾਈਮ ਇਦਾਂ ਲੱਗਦਾ, ਟਾਈਮ ਕੱਢਣਾ ਪੈਂਦਾ। ਅਗਰ ਕੁਝ ਕਰਨਾ ਆ, ਕੁਝ ਦੁਨੀਆ ਦੇ ਵਿੱਚ ਵਧੀਆ ਸੰਦੇਸ਼ਾ ਦੇਣਾ ਹੈ ਤੇ ਤੁਹਾਨੂੰ ਫਿਰ ਬੜੀਆਂ ਚੀਜ਼ਾਂ ਕਰਨੀਆਂ ਪੈਂਦੀਆਂ। ਇਹ ਨਹੀਂ ਵੀ ਆਏ, ਰੋਟੀ ਪਾਣੀ ਖਾਧਾ ਤੇ ਸੌਂ ਗਏ। ਚਲੋ ਹੁਣ ਤਾਂ ਨਿਕਲ ਪਏ ਆ ਆਪਾਂ ਆਪਣੇ ਅਗਲੇ ਕੰਮ ਵੱਲ। ਤੇ ਵੇਖ ਲਓ ਦ੍ਰਿਸ਼, ਇੰਨਾ ਸੋਹਣਾ Canada ਬਣਾਇਆ ਨਾ ਰੱਬ ਨੇ, ਕੁਦਰਤ ਕੁਦਰਤੀ ਹੈ। ਇੱਥੇ ਆ ਕੇ ਤਾਂ ਨਾ ਇਦਾਂ ਹੁੰਦਾ ਵੀ ਜਿੱਦਾਂ ਨਾਮ ਹੀ ਜਪੇ ਜਾਈਏ ਕਿਤੇ। ਇੱਥੇ ਵੱਖਰੀ ਦੁਨੀਆ ਹੈ, ਇੰਨੀ ਜ਼ਿਆਦਾ ਸ਼ਾਂਤੀ। ਤੇ ਭਰਾਵਾ ਹੁਣ ਤੁਹਾਡੀਆਂ ਅੱਜ ਸਾਰੀਆਂ ਕਸਰਾਂ ਕੱਢ ਦੇਣੀਆਂ, ਜਿਹੜੇ ਭਰਾ ਇਹ ਕਹਿੰਦੇ ਨੇ ਵੀ ਤੁਸੀਂ ਕੰਮ ਕਰਦੇ ਜੇ ਕਿ ਨਹੀਂ। ਆਹ ਡੇਅਰੀ ਫਾਰਮ ਆ ਜੀ, ਬਹੁਤ ਵਧੀਆ ਫਾਰਮ ਬਣਾਇਆ ਇਹਨਾਂ ਨੇ ਤੇ ਇਦਾਂ ਦੀਆਂ ਹੋਰ ਵੀ ਬਹੁਤ ਬਾ ਕਮਾਲ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਸੱਜਣੋ, ਕੰਮ ਦੇ ਨਾਲ ਨਾਲ ਤੁਹਾਨੂੰ ਅੱਜ ਇੱਕ ਹੋਰ ਗੱਲ ਦੱਸਣੀ ਚਾਹੁੰਦੇ ਆ। ਇੱਕ ਜਰਨਲ ਆ ਜੋ ਕਿ ਪਾਕਿਸਤਾਨ ਫੌਜ ਦਾ ਹੈ ਤੇ ਉਹਦਾ ਅੱਜ- ਅੱਜ ਇੱਕ ਬਿਆਨ ਆਇਆ, ਜਦੋਂ ਉੱਨੀ ਸੌ ਪੈਂਹਠ ਦੀ ਗੱਲ ਆ, ਜਦ ਉਹਨੇ ਅਟੈਕ ਕੀਤਾ ਫਿਰੋਜ਼ਪੁਰ ਦੇ ਉੱਤੇ। ਫਿਰੋਜ਼ਪੁਰ ਦੇ ਉੱਤੇ ਅਟੈਕ ਕਰਨ ਤੋਂ ਬਾਅਦ ਉਹਨੇ ਕੁਝ ਦੇਖਿਆ ਵੀ ਸਿਰਫ ਇੱਥੇ ਤੇ ਵੀਹ ਤੋਂ ਲੈ ਕੇ ਪੱਚੀ ਕੁ ਸਿੰਘ ਨੇ ਜਿਹੜੇ ਫੌਜੀ ਨੇ ਸਿੱਖ ਰੈਜੀਮੈਂਟ ਦੇ, ਤੇ ਇਹਨਾਂ ਨੂੰ ਤੇ ਮਿੰਟੋ ਮਿੰਟ ਮਾਰ ਦਿੱਤਾ ਜਾਵੇਗਾ।
ਜਦੋਂ ਉਹਨਾਂ ਨੇ ਅਟੈਕ ਕੀਤਾ ਤੇ ਦੇਖਿਆ ਕਿ ਉਸ ਪੱਚੀ ਫੌਜੀਆਂ ਨੇ ਉਹਨਾਂ ਦੀ ਭਾਜੜਾਂ ਪਵਾ ਦਿੱਤੀਆਂ। ਉਹ ਕਹਿੰਦਾ ਵੀ ਕੈਸੇ ਬੰਦੇ ਨੇ ਇਹ, ਵੀ ਮਰਨ ਤੇ ਹਾਲਾਤ ਵਿੱਚ ਨੇ ਤੇ ਫਿਰ ਵੀ ਇਹਨਾਂ ਨੇ ਸਾਡਾ ਹੁੱਕਾ ਪਾਣੀ ਬੰਦ ਕਰਕੇ ਰੱਖਿਆ ਹੈ। ਤੇ ਮੈਂ ਅੱਜ ਇਹ ਗੱਲ ਕਹਿਣੀ ਚਾਹੁੰਦਾ ਹਾਂ ਵੀ ਜਿੰਨੇ ਵੀ ਆਪਣੇ ਫੌਜੀ ਭਰਾ ਨੇ, ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਆ। ਇੱਕ ਚੀਜ਼ ਬਹੁਤ ਦੇਖੀ ਜਾ ਰਹੀ ਹੈ, ਜਦੋਂ ਵੀ ਫੌਜੀ ਬੰਦਾ ਰਿਟਾਇਰ ਹੋ ਕੇ ਆਉਂਦਾ ਆ ਤੇ ਉਹਦਾ ਕੋਈ ਇੰਨਾ ਸਨਮਾਨ ਨਹੀਂ ਕਰਦਾ। ਦੇਖੋ, ਗਲੇਸ਼ੀਅਰ ਵਰਗੀ ਠੰਡ 'ਚ ਰਹਿੰਦੇ ਨੇ, ਠੀਕ ਹੈ ਜੀ, ਤੇ ਉੱਚੀਆਂ ਉੱਚੀਆਂ ਬਰਫੀਲੀਆਂ ਪਹਾੜੀਆਂ ਤੇ ਰਹਿੰਦੇ ਨੇ, ਸ਼- ਅਹ ਇਹ ਲੇਹ ਲਦਾਖ ਦੇ ਵਿੱਚ ਰਹਿੰਦੇ ਨੇ, ਇੱਦਾਂ ਦੀਆਂ ਅਣਗਿਣਤ ਹੋਰ ਜਗ੍ਹਾ ਨੇ ਜਿੱਥੇ ਉਹ ਰਹਿੰਦੇ ਨੇ, ਹਨਾ। ਤੇ ਕਿਹਦੇ ਲਈ? ਸਿਰਫ ਆਪਣੇ ਦੇਸ਼ ਨੂੰ ਸੁਰੱਖਿਆ ਦੇਣ ਦੇ ਲਈ। ਤੇ ਜਿੰਨੇ ਕੁ ਉਹਨਾਂ ਨੂੰ ਪੈਸੇ ਮਿਲਦੇ ਨੇ, ਕਈ ਕਹਿੰਦੇ ਨੇ ਫਿਰ ਕੀ ਹੋ ਗਿਆ, ਤਨਖਾਹ ਵੀ ਲੈਂਦੇ ਨੇ। ਵੀਰ, ਆਪਣੀ ਜਾਨ ਹਥੇਲੀ ਤੇ ਰੱਖ ਕੇ ਕਿੰਨੀ ਕੁ ਤਨਖਾਹ ਲੈਂਦੇ ਨੇ? ਉਹ ਤੋਂ ਜ਼ਿਆਦਾ ਤੇ ਪੁਲਿਸ ਵਾਲੇ ਬਣਾ ਲੈਂਦੇ ਨੇ ਜਾਂ ਹੋਰ ਮੁਲਾਜ਼ਮ ਬਣਾ ਲੈਂਦੇ ਨੇ, ਪਰ ਉਹਨਾਂ ਵਿੱਚੋਂ ਕੋਈ ਵੀ ਆਪਣੀ ਜਾਨ ਜਿਹੜੀ ਆ ਹਥੇਲੀ ਤੇ ਨਹੀਂ ਰੱਖਦਾ। ਤੇ ਜਦੋਂ ਉਹ ਵਿਚਾਰੇ ਦੇਸ਼ ਲਈ ਮਰ ਮੁਰ ਜਾਂਦੇ ਨੇ, ਕੀ ਹੁੰਦਾ ਹੈ? ਥੋੜ੍ਹਾ ਕੁ ਸਨਮਾਨ, ਥੋੜ੍ਹੀ ਕੁ ਗੱਲਬਾਤ, ਬਾਅਦ 'ਚ ਉਹ ਠੰਡ ਠੰਡੌਲਾ। ਪਰ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਉਹਨਾਂ ਦਾ ਮਜ਼ਾਕ ਬੜਾ ਉਡਾਉਂਦੇ ਨੇ। ਮਜ਼ਾਕ ਉਡਾਉਣ ਦੀ ਜਗ੍ਹਾ ਪੰਜ ਮਿੰਟ ਸ਼ਾਂਤੀ ਨਾਲ ਤੁਸੀਂ ਕਿਸੇ ਇਕਾਂਤ ਜਗ੍ਹਾ ਤੇ ਬਹਿ ਕੇ ਇਹ ਸੋਚਿਓ ਵੀ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਸਾਡੇ ਲਈ ਬਹੁਤ ਕੁਝ ਕੀਤਾ ਹੈ, ਅਸੀਂ ਇਹਨਾਂ ਲਈ ਕੁਝ ਵੀ ਨਹੀਂ ਕੀਤਾ। ਉਹ ਸਾਹਮਣੇ ਜਿੰਨੇ ਵੀ ਆ, ਇਹ ਹੈਗੇ ਇਰਾਕੇ ਘੋੜੇ, ਤੇ ਇਧਰਲੇ ਪਾਸੇ ਗਾਈਆਂ। ਕਿਸੇ ਨੇ ਬਹੁਤਾ ਹੀ ਸੋਹਣਾ ਫਾਰਮ ਬਣਾਇਆ, ਐ ਜੈ ਜੈਕਾਰ ਕਰਾਈ ਵੀ ਇਹ ਜੰਗਲ 'ਚ ਮੰਗਲ ਹੋਏ ਪਏ ਨੇ। ਟਰੱਕ ਦੀ Life ਇਦਾਂ ਦੀ ਹੁੰਦੀ ਨਜ਼ਾਰੇਦਾਰ। ਤੁਹਾਨੂੰ ਦੱਸਿਆ ਸੀ ਜਿੱਦਾਂ ਆਇਆ ਜੀ ਆਪਣੀ ਗੰਢਿਆਂ ਦੀ ਸਬਜ਼ੀ, ਤੇ ਆਪਾਂ ਛਕਾਂਗੇ ਨਾਲ ਪਰੌਂਠੀਆਂ। ਤੇ ਆਹ ਆਪਣੇ ਕੋਲ ਪਾਣੀ ਵੀ ਬੈਗ ਦੇ ਵਿੱਚ ਹੀ ਆ। ਤੇ ਜਿੱਦਾਂ ਤੁਹਾਨੂੰ ਦਿਖਾਇਆ ਵੀ ਦੁੱਧ ਲਿਆਂਦਾ ਸੀ, ਉਹ ਆਪਾਂ ਪੀ ਚੁੱਕੇ ਹਾਂ। ਇਹ ਇਦਾਂ ਕਈ ਵਾਰੀ ਟਾਈਮ ਨਹੀਂ ਲੱਗਦਾ, ਜਿੱਦਾਂ ਹੁਣ ਕੰਮ ਬਿਜੀ ਆ, ਆਪਾਂ ਨੂੰ ਜਿੱਥੇ ਮਿਲ ਗਈ ਜਗ੍ਹਾ ਉੱਥੇ ਛਕ ਲਈਦੀ ਆ। ਇੱਥੇ ਹੁਣ ਦਵਾ ਦਾ ਪ੍ਰਸ਼ਾਦੇ ਛਕ ਕੇ, ਭਰਾ ਵੇਖ ਲਓ, ਪਰੌਂਠੀਆਂ ਹੀ ਆ, ਪਰ ਇਹਨੂੰ ਤੇਲ ਘਿਓ ਕੱਖ ਨਹੀਂ ਲਾਇਆ। ਨਹੀਂ ਕਹਿਣਾ ਬਿਨਾਂ ਤੇਲ ਘਿਓ ਤੋਂ ਕਿਹੜੀਆਂ ਪਰੌਂਠੀਆਂ, ਰੋਟੀਆਂ ਹੋ ਗਈਆਂ। ਚੌਰਸ ਜਿਹੀਆਂ ਹੋਣ ਤੇ ਕਹਿ ਦਿੰਦੇ ਪਰੌਂਠੀਆਂ। ਸ਼ੁਕਰ ਆ ਮਹਾਰਾਜ ਤੇਰਾ, ਧੰਨ ਗੁਰੂ ਰਾਮਦਾਸ। ਇੱਦਾਂ ਜ਼ਿੰਦਗੀ ਹੁੰਦੀ ਵੀਰ ਜੀ ਟਰੱਕਾਂ ਵਾਲਿਆਂ ਦੀ। ਖਾਣ ਦੇ ਸਮੇਂ ਬੋਲਣਾ ਨਹੀਂ ਚਾਹੀਦਾ, ਪਰ ਹੁਣ ਤੁਹਾਨੂੰ ਵੀਡੀਓ ਵਿਖਾਉਣ ਦੇ ਤੁਹਾਡੇ ਕਰਕੇ ਸਪੈਸ਼ਲ ਕੈਮਰਾ ਲਿਆਂਦਾ। ਕੰਮ ਕੋਈ ਔਖਾ ਨਹੀਂ ਹੈਗਾ, ਕੰਮ ਹੈਗਾ ਬਹੁਤ ਨਜ਼ਾਰੇਦਾਰ। ਪਰ ਗੱਲ ਇੱਦਾਂ ਵਾ ਵੀ ਜੇ ਮਨ ਹੋਵੇ ਤੇ, ਜਿਹਦਾ ਮਨ ਨਹੀਂ ਆ ਉਹਨੇ ਕੱਖ ਨਹੀਂ ਕਰਨਾ।
ਉਹਨੇ ਬਹਾਨੇ ਲੱਭੀ ਜਾਣੇ, ਮੈਂ ਥੱਕ ਗਿਆ, ਮੈਂ ਜੀ ਬਿਜੀ ਬੜਾ ਰਹਿੰਦਾ ਵਾਂ, ਸੁਪਨੇ ਮੇਰੇ ਬੜੇ ਵੱਡੇ ਆ, ਬਸ ਇਦਾਂ ਕਹਿਣਗੇ। ਕੰਮ ਜਿਹੜਾ ਵੀ ਹੁੰਦਾ ਨਾ, ਹੁੰਦਾ ਸ਼ੌਂਕ ਦਾ। ਪੰਜਾਬੀਆਂ ਤੁਹਾਨੂੰ ਪਤਾ ਹੀ ਆ, ਜਿਹੜੇ ਕੰਮ ਦੇ ਮਗਰ ਪੈ ਜਾਣ ਚੀਕਾਂ ਕਢਾ ਦਿੰਦੇ। ਭਰਾਵਾ ਬੇਨਤੀ ਆ, ਮਹਾਰਾਜ ਦੇ ਲੜ ਲੱਗੋ, ਚੰਗੇ ਕੰਮ ਕਰਿਆ ਕਰੋ, ਮਾੜੇ ਕੰਮਾਂ ਤੋਂ ਬਚੋ, ਪਰਹੇਜ਼ ਕਰੋ, ਠੀਕ ਹੈ ਜੀ। ਤੇ ਅਸੀਂ ਵੀਰ ਜੋ ਖਾਈ ਪੀਦਾ ਤੁਹਾਨੂੰ ਵਿਖਾ ਦਈਦਾ। ਹੁਣ Gym 'ਚ ਜਾ ਕੇ ਜ਼ੋਰ ਮਾਰਾਂਗੇ, ਉਹ ਵੀ ਤੁਹਾਨੂੰ ਵਿਖਾਵਾਂਗੇ।